ਨੇ, ਸਮਝਦਾਰ ਹੋ ਗਏ ਨੇ। ਅੱਗ ਲਾ ਕੇ ਕੋਈ ਵੀ ਨਹੀਂ ਖੁਸ਼। ਹਰੇਕ ਬੰਦਾ ਚਾਹੁੰਦਾ ਵੀ ਮੇਰਾ ਖੇਤ ਜਿਹੜੇ ਨੇ ਤਗੜੇ ਹੋ ਜਾਣ ਤੇ ਬਹੁਤੀ ਖਾਦ ਖੁਰਾਕ ਆਪਾਂ ਨੂੰ ਨਾ ਪਾਣੀ ਪਵੇ, ਖਰਚਾ ਘੱਟ ਹੋਵੇ ਤੇ ਆਮਦਨ ਵੱਧ ਨਿਕਲੇ। ਪਰ ਚੱਕਰ ਇਹ ਹੈ ਭਰਾਵੋ, ਹੁਣ ਸਰਕਾਰ ਦਵੇ ਤਾਂ ਸਹੀ ਨਾ ਕੁਛ ਯਾਰ। ਹੁਣ ਰੇਟ ਵੀ, ਝੋਨੇ ਦਾ ਰੇਟ ਵੀ ਨਹੀਂ ਕੁਛ ਵਧਾਇਆ ਹੈਗਾ। ਝੋਨੇ ਦਾ ਰੇਟ ਵੀ ਕਿੰਨਾ ਕੁ 50, 60, 70, 80 ਰੁਪਏ ਵਧਾਏ ਨੇ, ਹਨਾ? ਤੇ ਉਹਦੇ ਨਾਲ ਤਾਂ ਕੁਛ ਵੀ ਨਹੀਂ ਹੋਇਆ ਹੈਗਾ। ਜਾਂ ਤਾਂ ਸਰਕਾਰ ਝੋਨੇ ਦਾ ਰੇਟ ਹੀ ਥੋੜ੍ਹਾ ਜਿਹਾ ਵਧਾ ਦਿੰਦੀ, ਘੱਟੋ ਘੱਟ 200 ਰੁਪਈਆ, 300 ਰੁਪਈਆ ਰੇਟ ਹੀ ਵਧਾ ਦਿੰਦੀ ਤੇ ਜਿਹੜੇ ਭਰਾ ਅੱਗ ਲਾਉਣ ਤੋਂ ਰੋਕ ਦਿੰਦੇ। ਹੁਣ ਅੱਗ ਲਾਉਣ ਲੱਗਿਆਂ ਘੱਟੋ ਘੱਟ ਵੀ 8 ਲੀਟਰ, 9 ਲੀਟਰ ਤੇਲ ਡੀਜ਼ਲ ਖਾਂਦਾ ਟਰੈਕਟਰ, ਜਦੋਂ ਆਪਾਂ ਇਹਦੇ ਤੇ ਚੱਲਦਾ, ਸੁਪਰ ਸੀਡਰ ਤੇ ਚੱਲਦਾ। ਭਾਈ ਦਾ ਰੀਪਰ ਮੈਨੂੰ ਬੜਾ ਪਸੰਦ ਆਇਆ। ਰੀਪਰ ਬਣਿਆ ਬੜੀ, ਬਣਤਰ ਬੜੀ ਸੋਹਣੀ ਹੈ ਇਹਦੀ। ਤੇ ਆਹ ਕਰ ਲਓ ਐਡਰੈਸ ਨੋਟ, ਜਸਵਿੰਦਰਾ ਐਗਰੋ ਇੰਡੀਆ, ਤਲਵੰਡੀ ਭਾਈ ਆ ਨੰਬਰ ਨੇ ਭਰਾਵਾਂ ਦੇ। ਤੇ ਜਗੀਰ ਸਿੰਘ ਐਂਡ ਸੰਜ਼ the reaper ਬਣਿਆ ਤੇ ਰੀਪਰ ਦੀ ਤਕਨੀਕ ਬੜੀ ਵਧੀਆ ਹੈ। ਆਹ ਦੇਖੋ ਕ੍ਰਾਸ ਤੇ ਗੇਅਰ ਬਕਸਾ ਵੀ ਬੜਾ ਵੱਡਾ ਲੱਗਿਆ ਹੋਇਆ ਉੱਪਰ। ਉਸ ਤੋਂ ਬਾਅਦ ਗੇਅਰ ਬਕਸੇ ਦੇ ਅਗਲੇ ਪਾਸੇ ਫੇਰ ਸ਼ਾਫਟ ਪਾ ਕੇ ਫੇਰ ਅੱਗੇ ਜਾ ਕੇ ਸ਼ਾਫਟ ਜਾਂਦੀ ਹੈ, ਸ਼ਾਫਟ ਛੋਟੀ ਕਰਤੀ ਹੈ। ਤੇ ਇਹਦੇ ਨਾਲ, ਹਾਂਜੀ, ਲਓ ਜੀ, ਅੱਜ ਆਪਾਂ ਫੂਸ ਖਿਲਾਰ ਲਿਆ ਸੀ ਪਹਿਲਾਂ ਡੰਡੇ ਦੇ ਨਾਲ, ਤੇ ਤੁਸੀਂ ਦੇਖਿਆ ਹੀ ਹੋਣਾ ਜਿਹੜਾ ਪਿਛਲੀਆਂ ਵੀਡੀਓ ਦੇ ਵਿੱਚ ਡੰਡੇ ਦੇ ਨਾਲ ਆਪਾਂ ਫੂਸ ਖਿਲਾਰ ਲਿਆ ਸੀ ਸਾਰਾ। ਖਿਲਾਰ ਕੇ ਤਾਂ ਹੁਣ ਆਪਾਂ ਲੱਗੇ ਆਂ ਤਵੀਆਂ ਮਾਰਨ ਵਿੱਚ, ਵੀ ਦੇਖ ਲੈਂਦੇ ਆਂ ਵੀ ਜੇ ਰੋਟਾਵੇਟਰ ਫੇਰ ਸੌਖਾ ਚੱਲੀ ਜਾਏਗਾ। ਹੁਣ ਪਾੜ ਪਾੜ ਆਪਾਂ ਵਿੱਚ ਤਵੀਆਂ ਦੀ ਲਾ ਕੇ ਦੇਖ ਲੈਂਦੇ ਆਂ, ਜੇ ਇਹ ਪ੍ਰੋਜੈਕਟ ਆਪਣਾ ਕਾਮਯਾਬ ਹੈ ਤਾਂ ਡੰਡੇ ਨਾਲ ਫੂਸ ਖਿਲਾਰ ਕੇ ਤੇ ਫੇਰ ਆਪਾਂ ਮਗਰੇ ਮਗਰ ਤਵੀਆਂ ਮਾਰ ਕੇ ਪਾੜ ਪਾੜ ਜਦੇ ਹੀ ਫਿਰ ਦੂਜੇ ਗੇਅਰ 'ਚ ਪਾ ਕੇ ਤੇ ਫਿਰ ਆਪਾਂ ਰੋਟਾਵੇਟਰ ਘੁਮਾਈ ਜਾਵਾਂਗੇ ਉੱਤੇ। ਹੁਣ ਦੇਖ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਜੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਤੇ ਅੱਜ ਭਰਾਵੋ ਚੱਲਦਾ ਪਿਆ ਰੀਪਰ ਦਾ ਕੰਮ। ਤੇ ਹੁਣ ਰੀਪਰ ਆਪਾਂ ਨੂੰ ਕਿਉਂ ਮਾਰਨਾ ਪਿਆ, ਦੱਸਦੇ ਆਂ ਸਾਰੀ ਗੱਲਬਾਤ। ਤੇ ਬਣੇ ਰਹੋ ਵੀਡੀਓ ਦੇ ਨਾਲ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚੈਨਲ ਨੂੰ ਜਿਹੜੇ ਭਰਾ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਭਰਾਵੋ, ਤੇ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਤੇ ਜਿਹੜੇ ਜਿਹੜੇ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ ਹੈ, ਉਹਨਾਂ ਦਾ ਧੰਨਵਾਦ। ਤੇ ਨਵੇਂ ਭਰਾਵਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਤੇ ਹੁਣ ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਡੇਲੀ ਵਲੌਗ ਪਾਈ ਜਾਈਏ, ਤੇ ਜੁੜੇ ਰਿਹਾ ਕਰੋ ਚੈਨਲ ਦੇ ਨਾਲ। ਐਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਆਪਾਂ ਜ਼ਰੂਰ ਪਾਉਂਦੇ ਰਵਾਂਗੇ। ਤੇ ਲਓ ਜੀ ਭਰਾਵੋ, ਕਰਦੇ ਆਂ ਫਿਰ ਵੀਡੀਓ ਦੀ ਸ਼ੁਰੂਆਤ, ਬਹੁਤੀ ਦੇਰ ਨਹੀਂ ਲਾਉਂਦੇ। ਅੱਜ ਆਪਾਂ ਲੱਗੇ ਹੋਏ ਆਂ ਰੀਪਰ ਮਾਰਨ, ਕਿਉਂਕਿ ਐਦਾਂ ਏ ਭਰਾਵੋ, ਹੁਣ ਕੰਮ ਹੈਗਾ ਸੁੱਖ ਨਾਲ ਆਪਣਾ ਜ਼ਿਆਦਾ, ਕੰਮ ਜ਼ਿਆਦਾ ਹੋਣ ਕਰਕੇ ਫਿਰ ਸਾਰਾ ਕੰਮ ਕੰਟਰੋਲ 'ਚ ਨਹੀਂ ਆਉਂਦਾ ਹੈਗਾ। ਤੇ ਦੂਜੇ ਨੰਬਰ ਦੇ ਉੱਤੇ ਗੱਲ ਇਹ ਹੈ ਵੀ ਖਰਚਾ ਫਿਰ ਬੜਾ ਜ਼ਿਆਦਾ ਹੋ ਜਾਂਦਾ। ਤੇ ਆਪਾਂ ਹੁਣ ਵੈਸੇ ਤਾਂ ਵਿੱਚ ਵੀ ਰਲਾਈ ਜਾਂਦੇ ਆ ਪਏ ਫੂਸ ਨੂੰ, ਆਪਣਾ ਕਰਚਿਆਂ ਨੂੰ, ਤੇ ਨਾਲ ਨਾਲ ਰੀਪਰ ਵੀ ਮਾਰੀ ਜਾਂਦੇ ਆ ਪਏ। ਐਦਾਂ ਏ ਵੀ ਚੱਲ ਜੇ ਰਲਵਾਂ ਮਿਲਵਾਂ ਜਿਹਾ ਕੰਮ ਚੱਲੀ ਜਾਏਗਾ, ਫਿਰ ਬਹੁਤਾ ਜੇਬ ਦੇ ਉੱਤੇ ਵੀ ਨਹੀਂ ਫਰਕ ਪੈਂਦਾ। ਕਿਉਂਕਿ ਭਰਾਵੋ, ਮੇਨ ਰੀਜ਼ਨ ਇਹ ਹੈ ਵੀ ਇਸ ਵਾਰ ਝੋਨੇ ਨਿਕਲੇ ਨੇ ਘੱਟ, ਤੇ ਝੋਨੇ ਘੱਟ ਨਿਕਲਣ ਕਰਕੇ ਥੋੜ੍ਹਾ ਜਿਹਾ ਫਿਰ ਖਰਚਾ ਕਰਨਾ ਥੋੜ੍ਹਾ ਜਿਹਾ ਔਖਾ ਲੱਗਦਾ ਪਿਆ। ਜੇ ਝੋਨਾ ਪੂਰਾ ਨਿਕਲਿਆ ਹੋਵੇ, ਫਿਰ ਖਰਚਾ ਕਰਨ ਲੱਗਿਆਂ ਕੋਈ ਦਿੱਕਤ ਨਹੀਂ ਹੈਗੀ। ਤੇ ਜਿਹੜੇ ਭਰਾ ਤੇ ਚਲੋ ਆਲੂ ਲਾਉਂਦੇ ਨੇ ਹਨਾ, ਜਾਂ ਜਿਹੜੇ ਗੰਨਾ ਲਾਉਂਦੇ ਨੇ, ਜਾਂ ਕੋਈ ਹੋਰ ਫਸਲਾਂ ਕਰਦੇ ਨੇ, ਉਹ ਭਰਾ ਤੇ ਚਲੋ ਵਿੱਚ ਫੂਸ ਰਲਾਈ ਜਾਣ, ਪਰਾਲੀ ਰਲਾਈ ਜਾਣ, ਉਹਨਾਂ ਵਾਸਤੇ ਤਾਂ ਬੜਾ ਵਧੀਆ ਏ। ਤੇ ਜਿਹੜੇ ਭਰਾ ਹੁਣ ਕਣਕ ਦੀ ਖੇਤੀ ਤੇ ਝੋਨਾ ਤੇ ਕਣਕ ਕਰਦੇ ਨੇ, ਉਹਨਾਂ ਵਾਸਤੇ ਇਹ ਪਰਾਲੀ ਵਿੱਚ ਰਲਾਉਣੀ ਕੋਈ ਸੌਖੀ ਗੱਲ ਨਹੀਂ ਹੈਗੀ ਭਰਾਵੋ। ਤੇ ਇਹ ਨਹੀਂ ਹੈ ਵੀ ਆਪਾਂ ਵਿੱਚ ਫੂਸ ਨੂੰ ਰਲਾਉਂਦੇ ਨਹੀਂ, ਰਲਾਉਂਦੇ ਹਾਂ ਆਪਾਂ ਪੂਰਾ ਐਨ ਵਧੀਆ, ਜਿੰਨਾ ਵੀ ਆਪਣਾ ਸਿਸਟਮ ਚੱਲਦਾ ਓਨਾ ਚਲਾਉਂਦੇ ਹਾਂ। ਤੇ ਭਰਾਵੋ, ਔਖਾ ਬੜਾ ਹੋ ਜਾਂਦਾ ਕੰਮ, ਕਿਉਂਕਿ ਹੁਣ ਇੰਨਾ ਕੰਮ ਕੰਟਰੋਲ 'ਚ ਨਹੀਂ ਆਉਂਦਾ। ਹੁਣ ਟਰੈਕਟਰ ਚੱਲਦਾ ਬਿਲਕੁਲ ਹੌਲੀ, ਜਾਂ ਤਾਂ ਫਿਰ ਬਰਾਬਰੋ ਬਰਾਬਰੀ ਦੋ ਟਰੈਕਟਰ ਪਾਏ ਹੋਣ, ਸੁਪਰ ਸੀਡਰ ਪਾਏ ਹੋਣ ਜਾਂ ਰੋਟਾਵੇਟਰ ਪਾਏ ਹੋਣ, ਤਾਂ ਫੇਰ ਕੰਮ ਚੱਲੀ ਜਾਵੇ, ਫੇਰ ਤਾਂ ਸਾਰਾ ਰਲਾ ਲਈਦਾ। ਤੇ ਹੁਣ ਤਾਂ ਪਚਵਾ ਚੱਲਦੀ ਹੈ ਪਈ, ਤੇ ਬਾਈ ਚਾਂਸ ਕਿਤੇ ਪੁਰਾ ਮੁੜ ਜਾਵੇ ਤੇ ਜਿਹੜੇ ਖੇਤਾਂ ਦੇ ਵਿੱਚ ਫਿਰ ਆਪਾਂ ਪਰਾਲੀ ਵਾਹੁੰਦੇ ਆ, ਉਹ ਖੇਤ ਫਿਰ ਵੱਤ ਨਹੀਂ ਆਉਂਦੇ ਛੇਤੀ ਛੇਤੀ। ਤੇ ਤਾਂ ਕਰਕੇ ਫਿਰ ਆਪਾਂ ਹੁਣ ਥੋੜ੍ਹਾ ਜਿਹਾ ਰਲਵਾਂ ਮਿਲਵਾਂ ਜਿਹਾ ਕੰਮ ਕਰਦੇ ਆਂ ਪਏ। ਹੁਣ ਵਿੱਚੇ ਹੀ ਆਪਾਂ ਫੂਸ ਰਲਾਈ ਵੀ ਜਾਂਦੇ ਆਂ ਪਏ, ਜਿੰਨਾ ਕੁ ਰਲਦਾ ਪਿਆ ਵਿੱਚ 5-7 ਕਿੱਲੇ ਜਿੰਨੇ ਵੀ ਆਪਾਂ ਵਿੱਚ ਨਾਲ ਰਲਾਈ ਜਾਂਦੇ ਆਂ ਪਏ, ਤੇ ਨਾਲ ਦੀ ਨਾਲ ਆਪਾਂ ਰੀਪਰ ਵੀ ਮਾਰੀ ਜਾਂਦੇ ਆਂ ਪਏ। ਇਹਦੇ ਨਾਲ ਇਹ ਹੈ ਵੀ ਥੋੜ੍ਹਾ ਬਹੁਤਾ ਆਪਾਂ ਗੱਠਾਂ ਵੀ ਬਣਵਾ ਦਿਆਂਗੇ, ਵੀ ਸਾਰਾ ਕੰਮ ਆਪਾਂ ਰਲਾਉਣ ਵੱਲ ਵੀ ਨਹੀਂ ਕਰਨਾ, ਕਿਉਂਕਿ ਫਿਰ ਬਜਟ ਜ਼ਿਆਦਾ ਹਿੱਲ ਜੇਗਾ, ਕਿਉਂਕਿ ਵਿੱਚ ਫੂਸ ਨੂੰ ਰਲਾਉਣ ਲੱਗਿਆਂ ਵਿੱਚ ਘੱਟੋ ਘੱਟ ਵੀ 5000 ਰੁਪਈਆ ਕਿੱਲੇ ਪਿੱਛੇ ਖਰਚਾ ਹੋ ਜਾਂਦਾ ਹੈ। ਤੇ ਉਦੋਂ ਬਾਅਦ ਫਿਰ ਕਣਕ ਬੀਜਣੀ ਹੈ, ਹਨਾ। ਤੇ ਉਹੀ ਗੱਲ ਲੱਗਿਆ ਸੀ ਕਰਨ ਵੀ ਜੇ ਹੁਣ ਸਰਕਾਰ ਥੋੜ੍ਹਾ ਬਹੁਤਾ ਸਾਥ ਦੇਵੇ ਕਿਸਾਨਾਂ ਦਾ, ਤੇ ਕਿਸਾਨ ਫਿਰ ਇੰਨਾ ਕੁ ਕਸ਼ਟ ਤਾਂ ਝੱਲ ਲੈਣਗੇ ਯਾਰ। ਇੰਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ ਫੂਸ ਵਿੱਚ ਰਲਾਉਣਾ, ਕੋਈ ਬਹੁਤਾ ਉਹ ਜ਼ਿਆਦਾ ਉਹ ਨਹੀਂ ਹੈ, ਆਪਾਂ ਰਲਾ ਸਕਨੇ ਆ, ਐਡਾ ਕੋਈ ਉਹ ਨਹੀਂ ਹੈ ਇਸ਼ੂ। ਪਰ ਚੱਕਰ ਇਹ ਹੈ ਨਾ ਵੀ ਖਰਚਾ ਬੜਾ, ਹੁਣ ਸਰਕਾਰ ਦਿੰਦੀ ਤਾਂ ਹੈ ਨਹੀਂ ਕੋਈ ਪੈਸਾ, ਕੋਈ ਦਵੇ ਤਾਂ ਸਹੀ, ਅੱਗ ਤਾਂ ਚਲੋ ਰੁਕ ਜੇਗੀ, ਅੱਗ ਦਾ ਤਾਂ ਕੋਈ ਮਸਲਾ ਹੀ ਨਹੀਂ, ਕਿਉਂਕਿ ਐਤਕੀ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਤਾਂ 30-35%, 40% ਲੋਕ ਜਿਹੜੇ ਨੇ ਸਮਝਦਾਰ ਹੋ ਗਏ ਨੇ। ਅੱਗ ਲਾ ਕੇ ਕੋਈ ਵੀ ਨਹੀਂ ਖੁਸ਼, ਹਰੇਕ ਬੰਦਾ ਚਾਹੁੰਦਾ ਵੀ ਮੇਰਾ ਖੇਤ ਜਿਹੜੇ ਨੇ ਤਗੜੇ ਹੋ ਜਾਣ ਤੇ ਬਹੁਤੀ ਖਾਦ ਖੁਰਾਕ ਆਪਾਂ ਨੂੰ ਨਾ ਪਾਣੀ ਪਵੇ, ਖਰਚਾ ਘੱਟ ਹੋਵੇ ਤੇ ਆਮਦਨ ਵੱਧ ਨਿਕਲੇ। ਪਰ ਚੱਕਰ ਇਹ ਹੈ ਭਰਾਵੋ, ਹੁਣ ਸਰਕਾਰ ਦਵੇ ਤਾਂ ਸਹੀ ਨਾ ਕੁਛ ਯਾਰ। ਹੁਣ ਰੇਟ ਵੀ, ਝੋਨੇ ਦਾ ਰੇਟ ਵੀ ਨਹੀਂ ਕੁਛ ਵਧਾਇਆ ਹੈਗਾ। ਝੋਨੇ ਦਾ ਰੇਟ ਵੀ ਕਿੰਨਾ ਕੁ 50, 60, 70, 80 ਰੁਪਈਏ ਵਧਾਏ ਨੇ, ਹਨਾ। ਤੇ ਉਹਦੇ ਨਾਲ ਤਾਂ ਕੁਛ ਵੀ ਨਹੀਂ ਹੋਇਆ ਹੈਗਾ। ਜਾਂ ਤਾਂ ਸਰਕਾਰ ਝੋਨੇ ਦਾ ਰੇਟ ਹੀ ਥੋੜ੍ਹਾ ਜਿਹਾ ਵਧਾ ਦਿੰਦੀ, ਘੱਟੋ ਘੱਟ 200 ਰੁਪਈਆ, 300 ਰੁਪਈਆ ਰੇਟ ਹੀ ਵਧਾ ਦਿੰਦੀ, ਤੇ ਜਿਹੜੇ ਭਰਾ ਅੱਗ ਲਾਉਣ ਤੋਂ ਰੋਕ ਦਿੰਦੇ। ਹੁਣ ਅੱਗ ਲਾਉਣ ਲੱਗਿਆਂ ਘੱਟੋ ਘੱਟ ਵੀ 8 ਲੀਟਰ, 9 ਲੀਟਰ ਤੇਲ ਡੀਜ਼ਲ ਖਾਂਦਾ ਟਰੈਕਟਰ, ਜਦੋਂ ਆਪਾਂ ਇਹਦੇ ਤੇ ਚੱਲਦਾ, ਸੁਪਰ ਸੀਡਰ ਤੇ ਚੱਲਦਾ, ਤੇ ਘੰਟੇ ਦੇ ਵਿੱਚ ਨਿਕਲਦਾ ਨਹੀਂ, ਘੱਟੋ ਘੱਟ 2 ਘੰਟੇ ਲੱਗ ਜਾਂਦੇ ਨੇ 1 ਕਿੱਲੇ ਨੂੰ, ਤੇ 16 ਲੀਟਰ, 17 ਲੀਟਰ ਡੀਜ਼ਲ ਹੋ ਗਿਆ। ਤੇ ਸਿੱਧਾ ਹੀ ਸਿੱਧਾ ਜੇ ਆਪਾਂ ਲਾ ਕੇ ਚੱਲੀਏ ਤਾਂ 2000 ਦਾ ਡੀਜ਼ਲ ਜਿਹੜਾ ਟਰੈਕਟਰ ਆਰਾਮ ਦੇ ਨਾਲ ਖਾ ਜਾਂਦਾ। ਉਦੋਂ ਬਾਅਦ ਫਿਰ ਆਪਾਂ ਡੰਡੇ ਨਾਲ ਫੂਸ ਵੀ ਖਿਲਾਰਨਾ ਜਾਂ ਆਪਾਂ ਬੰਦੇ ਲਾ ਕੇ ਫੂਸ ਖਿਲਾਰਨਾ, ਤੇ ਘੱਟੋ ਘੱਟ 500 ਰੁਪਈਆ ਉਹ ਖਰਚਾ ਹੋ ਗਿਆ, ਉਹੀ 2500, 3000 ਰੁਪਈਆ ਖਰਚਾ ਹੋ ਜਾਂਦਾ ਜੀ ਫੂਸ ਰਲਾਉਣ ਲੱਗਿਆਂ ਵਿੱਚ। ਉਦੋਂ ਬਾਅਦ ਕਣਕ ਫੇਰ ਆਪਾਂ ਸੁਪਰ ਸੀਡਰ ਨਾਲ ਬੀਜਣੀ ਹੈ, ਤੇ ਫਿਰ ਗਰੰਟੀ ਕੋਈ ਨਹੀਂ ਵੀ ਵੱਤ ਆਉਣਗੇ ਕਿ ਨਹੀਂ ਖੇਤ, ਕਿਉਂਕਿ ਚੱਕਰ ਹੋਰ ਹੋ ਜਾਂਦਾ। ਹੁਣ ਤਾਂ ਪਚਵਾ ਚੱਲਦੀ ਹੈ ਪਈ, ਬਾਈ ਚਾਂਸ ਗੁੰਮਾ ਲੱਗ ਜਾਵੇ ਜਦੋਂ ਕਣਕ ਬੀਜਣ ਦਾ ਟਾਈਮ ਆਵੇ, ਤੇ ਫੇਰ ਬੜੀ ਦਿੱਕਤ ਹੋ ਜਾਏਗੀ, ਹਨਾ, ਇਸ ਗੱਲ ਦੀ। ਤੇ ਤਾਂ ਕਰਕੇ ਭਰਾਵੋ, ਸਰਕਾਰ ਅੱਗੇ ਵੀ ਆਪਾਂ ਬੇਨਤੀ ਕਰਦੇ ਆਂ ਵੀ ਸਰਕਾਰ ਨੂੰ ਵੀ ਥੋੜ੍ਹਾ ਬਹੁਤਾ ਇਹ ਚੀਜ਼ਾਂ ਦਾ ਧਿਆਨ ਕਰਨਾ ਚਾਹੀਦਾ। ਹੁਣ ਕਿਸਾਨ ਤਾਂ ਪਹਿਲਾਂ ਹੀ ਮਰਿਆ, ਪਹਿਲਾਂ ਹੀ ਬੌਣੇ ਬੂਟੇ ਨੇ ਪਹਿਲਾਂ ਹੀ ਮਾਰ ਲਿਆ, ਝਾੜ ਤਾਂ ਹੈ ਹੀ ਨਹੀਂ ਐਤਕੀ ਯਾਰ। ਹੁਣ 20 22, 21 22 ਕੁਆਂਟਲ ਝਾੜ ਨਿਕਲਦਾ ਪਿਆ ਝੋਨਿਆਂ ਦਾ, ਦੱਸੋ ਕੀ ਕਰ ਲਾਂਗੇ ਹਨਾ ਆਪਾਂ। ਉੱਤੋਂ ਕਹਿੰਦੇ ਨੇ ਤੁਸੀਂ ਅੱਗ ਵੀ ਨਾ ਲਾਓ। ਅੱਗ ਇਹ ਨਹੀਂ ਹੈ ਵੀ ਆਪਾਂ ਅੱਗ ਲਾਉਣੀ ਹੈ ਸਾਰੇ, ਜਿਵੇਂ ਹੁਣ ਆਹ ਉੱਤੇ ਉੱਤੇ ਲਿੱਦ ਪਈ ਹੈ, ਆਪਾਂ ਫੂਸ ਪਿਆ, ਇਹਨੂੰ ਇਕੱਲੇ ਨੂੰ ਆਪਾਂ ਅੱਗ ਲਾ ਲਈਏ ਤੇ ਇਹਦੇ ਨਾਲ ਇਹ ਹੋ ਜਾਂਦਾ ਵੀ ਵਾਹੁਣਾ ਸੌਖਾ ਹੋ ਜਾਂਦਾ। ਹੁਣ ਇਹ ਫੂਸ ਜਿਹੜਾ ਇਹ ਵਗਦਾ ਨਹੀਂ ਹੈਗਾ ਹੈਰੋਂ ਦੇ ਨਾਲ ਹਨਾ। ਤੇ ਜੇ ਹੁਣ SMS ਲਵਾ ਕੇ ਵਢਾਉਂਦੇ ਆ ਤਾਂ 1000 ਰੁਪਈਆ ਕਿੱਲਾ ਫੇਰ ਖਰਚਾ ਹੋ ਜਾਂਦਾ ਵੱਖਰਾ, ਵੀ ਮਸ਼ੀਨ ਵਾਲਾ ਫਿਰ 1000 ਰੁਪਈਆ ਵੱਧ ਮੰਗਦਾ ਵਢਾਈ, ਕਿਉਂਕਿ ਉਹਨਾਂ ਦਾ ਵੀ ਡੀਜ਼ਲ ਫੁਕਦਾ ਏ। ਤੇ ਤਾਂ ਕਰਕੇ ਭਰਾਵੋ ਆਪਾਂ ਤਾਂ ਇਹੀ ਕਰਦੇ ਹਾਂ ਸਰਕਾਰ ਅੱਗੇ ਹੀ ਬੇਨਤੀ ਵੀ ਜੇ ਤੁਸੀਂ ਚਲੋ ਮੁਆਵਜ਼ੇ ਨਹੀਂ ਦੇਣੇ ਹੈਗੇ, ਘੱਟੋ ਘੱਟ ਤੁਸੀਂ ਆਹ ਤਾਂ ਕਿਸਾਨ ਦਾ ਸਾਥ ਦੇਵੋ ਨਾ। ਜਿਹੜੀ ਤੁਸੀਂ ਮਸ਼ੀਨਰੀ ਦਿੰਦੇ ਹੋ ਪਏ, ਉਹ ਗੱਲ ਠੀਕ ਹੈ, ਸਬਸਿਡੀਆਂ ਦਿੰਦੇ ਹੋ ਪਏ, ਪਰ ਤੁਸੀਂ ਇੱਧਰਲੇ ਪਾਸੇ ਨੂੰ ਵੀ ਹੋਵੋ ਨਾ ਵੀ ਜਿਹੜਾ ਕਿਸਾਨ ਪਰਾਲੀ ਆਪਣੇ ਖੇਤ ਦੇ ਵਿੱਚ ਵਾਹੇ, ਸਪੈਸ਼ਲ ਤੌਰ ਤੇ ਤੁਸੀਂ ਉਸ ਕਿਸਾਨ ਨੂੰ ਦਵੋ ਜਿਹੜਾ ਕਿਸਾਨ ਪਰਾਲੀ ਖੇਤ ਦੇ ਵਿੱਚ ਵਾਹੇ। ਲਓ ਭਰਾਵੋ, ਰੀਪਰ ਬਾਰੇ ਗੱਲ ਕਰਦੇ ਆਂ ਵੀ ਰੀਪਰ ਬਣਿਆ ਹੋਇਆ ਇਹ ਤਲਵੰਡੀ ਭਾਈ ਦਾ। ਰੀਪਰ ਮੈਨੂੰ ਬੜਾ ਪਸੰਦ ਆਇਆ। ਰੀਪਰ ਬਣਿਆ ਬੜੀ ਬਣਤਰ ਬੜੀ ਸੋਹਣੀ ਹੈ ਇਹਦੀ। ਤੇ ਆਹ ਕਰ ਲਓ ਐਡਰੈਸ ਨੋਟ, ਜਸਵਿੰਦਰਾ ਐਗਰੋ ਇੰਡੀਆ, ਤਲਵੰਡੀ ਭਾਈ ਆ ਨੰਬਰ ਨੇ ਭਰਾਵਾਂ ਦੇ। ਤੇ ਜਗੀਰ ਸਿੰਘ ਐਂਡ ਸੰਜ਼ the reaper ਬਣਿਆ ਤੇ ਰੀਪਰ ਦੀ ਤਕਨੀਕ ਬੜੀ ਵਧੀਆ ਹੈ। ਆਹ ਦੇਖੋ ਕ੍ਰਾਸ ਤੇ ਗੇਅਰ ਬਕਸਾ ਵੀ ਬੜਾ ਵੱਡਾ ਲੱਗਿਆ ਹੋਇਆ ਉੱਪਰ। ਉਸ ਤੋਂ ਬਾਅਦ ਗੇਅਰ ਬਕਸੇ ਦੇ ਅਗਲੇ ਪਾਸੇ ਫੇਰ ਸ਼ਾਫਟ ਪਾ ਕੇ ਫੇਰ ਅੱਗੇ ਜਾ ਕੇ ਸ਼ਾਫਟ ਜਾਂਦੀ ਹੈ, ਸ਼ਾਫਟ ਛੋਟੀ ਕਰਤੀ ਹੈ। ਤੇ ਇਹਦੇ ਨਾਲ ਕੀ ਹੈ, ਰੀਪਰ ਦੀ ਸੇਫਟੀ ਬੜੀ ਹੋ ਜਾਂਦੀ ਹੈ। ਨਹੀਂ ਤਾਂ ਇੱਥੇ ਸ਼ਾਫਟ ਚੱਲਦੀ ਹੁੰਦੀ ਸੀ ਤਾਂ ਸ਼ਾਫਟ ਬੜੀ ਲੰਬੀ ਹੋ ਜਾਂਦੀ ਤੇ ਫੂਸ ਲਿਪਟੀ ਜਾਂਦਾ ਹੁੰਦਾ ਸੀ। ਆਹ ਦੇਖ ਲਓ, ਹੁਣ ਪੂਰੇ ਫੂਸ ਦੇ ਵਿੱਚ ਚੱਲਦਾ ਤੇ ਫੂਸ ਦਾ ਇੱਕ ਡੱਕਾ ਨਹੀਂ ਲਿਪਟਦਾ ਹੈਗਾ ਕ੍ਰਾਸ ਦੇ ਨਾਲ, ਤੇ ਕ੍ਰਾਸ ਟੁੱਟਣ ਤੋਂ ਵੀ ਬਚ ਜਾਂਦਾ।
ਤੇ ਰੀਪਰ ਬਣਿਆ ਬੜਾ ਸੋਹਣਾ ਏ ਤੇ ਬਣਿਆ ਵੀ ਬੜਾ ਭਾਰਾ ਹੈ ਰੀਪਰ। ਦੇਖੋ, ਬਲੇਡ ਦੇਖ ਲਓ ਕਿੰਨੇ ਵਧੀਆ ਬਣਾਏ ਹੋਏ ਨੇ। ਆਹ ਚੀਜ਼ ਦੇਖੋ, ਕਿੱਡੀ ਭਾਰੀ ਲਾਈ ਹੋਈ ਹੈ। ਇਹ ਕਿਤੇ ਮੁੱਚ ਜੇਗੀ, ਚਾਹੇ ਇੱਟਾਂ ਰੋੜਾ ਜੋ ਕੁਝ ਮਰਜ਼ੀ ਆਈ ਜਾਵੇ ਇਹਦੇ ਥੱਲੇ, ਕੁਛ ਨਹੀਂ ਛੱਡਦੀ ਹੈਗੀ ਇਹ। ਇੱਕ ਰੀਪਰ ਜਿਹੜੀ ਮੇਨ ਤਕਨੀਕ ਲਾਈ ਹੋਈ ਹੈ, ਇਹ ਰੀਪਰ ਉੱਚਾ ਬੜਾ ਬਣਾਇਆ ਹੋਇਆ। ਉੱਚੇ ਦਾ ਇਹ ਹੈ ਵੀ ਜਿੰਨਾ ਮਰਜ਼ੀ ਫੂਸ ਆ ਜਾਵੇ, ਰੀਪਰ ਵਿੱਚ ਘੁਮਾ ਦਿੰਦਾ, ਸਾਰੇ ਫੂਸ ਨੂੰ ਘੁਮਾ ਕੇ ਬਾਹਰ ਮਾਰਦਾ। ਇਹੀ ਗੱਲ ਹੁੰਦੀ ਹੈ ਵੀ ਗੂਲਾ ਨਹੀਂ ਇਹਦੇ 'ਚ ਲੱਗਦਾ ਹੈਗਾ ਰੀਪਰ ਦੇ ਵਿੱਚ, ਹਨਾ। ਤੇ ਟਰੈਕਟਰ ਵੀ ਬੜਾ ਸੌਖਾ ਚੱਲਦਾ ਇਹਦੇ ਤੇ, ਕੋਈ ਔਖਾ ਨਹੀਂ ਹੈ, ਵਧੀਆ ਚੱਲਦਾ ਇਹ। ਰੀਪਰ ਵੀ ਬੜਾ ਸੋਹਣਾ ਬਣਾਇਆ ਹੋਇਆ, ਹੈਵੀ ਹੈ ਰੀਪਰ ਵੀ। ਬਾਕੀ ਇਹਦੀਆਂ ਹੁੱਕਾਂ ਵੀ ਦੂਜੀਆਂ ਲਾਈਆਂ ਨੇ। ਆਹ ਤਕਨੀਕ ਵਧੀਆ ਲੱਗੀ ਹੈ ਵੀ ਇਹ ਫਿਰ ਟੁੱਟਦੀ ਨਹੀਂ ਹੈ ਇਹਦੇ ਵਿੱਚ ਜਿਹੜੀ ਯੂ ਪੈ ਜਾਂਦੀ ਹੈ। ਆਹ ਦੇਖੋ, ਆਹ ਯੂ ਪੈ ਜਾਂਦੀ ਹੈ, ਫਿਰ ਟੁੱਟਦੀ ਨਹੀਂ ਹੈਗੀ ਇਹ। ਤੇ ਪਿੰਨਾਂ ਰੋਟਾਵੇਟਰ ਵਾਲੀਆਂ ਨੇ, ਬੜਾ ਵਧੀਆ ਚੱਲੀ ਜਾਂਦਾ ਫਿਰ ਇਹ, ਜਿੰਨਾ ਮਰਜ਼ੀ ਆਪਾਂ ਘੁਮਾਈ ਜਾਈਏ। ਆਹ ਲਓ। ਲਓ ਜੀ, ਬਸ ਇੱਕ ਕਿੱਲਾ ਰਹਿ ਗਿਆ, ਮਾਰ ਕੇ ਤੇ ਫਿਰ ਨਿਬੇੜੀਏ ਕੰਮ। ਚੱਲ ਵੀ, ਛੋਟਾ ਕਿਸਾਨ ਨਾਲ ਆ ਮੇਰੇ, ਚਾਹ ਦੇਣ ਆਇਆ ਸੀ ਅੱਜ। ਇਹ ਵੀ ਬੰਦਾ ਮੇਰੀ ਬੜੀ ਹੈਲਪ ਕਰਦਾ ਇਹ। ਤੇ ਬੱਚਿਆਂ ਨੂੰ ਭਰਾਵੋ ਜ਼ਰੂਰ ਲਾਇਆ ਕਰੋ ਕੰਮ ਦੇ ਵਿੱਚ ਆਪਣੇ ਨਾਲ, ਕਿਉਂਕਿ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਸਿਖਾਉਣਾ ਚਾਹੀਦਾ ਕੰਮ, ਕਿਉਂਕਿ ਬੱਚੇ ਵੀ ਲੱਗੇ ਰਹਿਣ ਨਾ ਕੰਮ 'ਚ ਤਾਂ ਹਰੇਕ ਚੀਜ਼ ਤੋਂ ਬਚੇ ਰਹਿੰਦੇ ਨੇ। ਬੱਚੇ ਭਾਵੇਂ ਖੇਡਣ ਚਾਹੇ ਨਾ ਖੇਡਣ, ਪਰ ਜਿਹੜਾ ਆਪਾਂ ਕੰਮ ਕਰਦੇ ਹੋਈਏ, ਜੇ ਆਪਾਂ ਖੇਤੀ ਕਰਦੇ ਹਾਂ ਤਾਂ ਖੇਤੀ ਦੇ ਵਿੱਚ ਜ਼ਰੂਰ ਬੱਚਿਆਂ ਨੂੰ ਲਾਇਆ ਕਰੋ। ਇਹ ਨਾ ਸੋਚਿਆ ਕਰੋ ਵੀ ਮਿੱਟੀ ਦੇ ਨਾਲ ਮਿੱਟੀ ਹੋ ਗਏ ਜਾਂ ਕੁਛ ਐਵੇਂ ਦਾ ਕੁਛ ਨਹੀਂ ਯਾਰ। ਜਿੰਨਾ ਬੱਚੇ ਸਗੋਂ ਆਪਾਂ ਲਾ ਕੇ ਰੱਖਾਂਗੇ ਨਾ, ਖਿੱਚ ਕੇ ਰੱਖਾਂਗੇ, ਉਨਾ ਹੀ ਵਧੀਆ, ਬੱਚਾ ਮਾਰ ਨਹੀਂ ਖਾਂਦਾ ਕੰਮ ਪਿੱਛੇ। ਤੇ ਬੱਚਿਆਂ ਨੂੰ ਜ਼ਰੂਰ ਭਰਾਵੋ ਲਾਇਆ ਕਰੋ ਕੰਮ ਦੇ ਵਿੱਚ। ਹਾਂਜੀ, ਚਲਾਉਣਾ ਟਰੈਕਟਰ ਫਿਰ? ਚਲਾਉਂਦਾ ਹੈ ਜੀ ਪੂਰਾ ਐਨ ਟਰੈਕਟਰ ਵਧੀਆ ਐਨ ਮੁੰਡਾ। ਹਾਂਜੀ, ਲਓ ਜੀ, ਅੱਜ ਆਪਾਂ ਫੂਸ ਖਿਲਾਰ ਲਿਆ ਸੀ ਪਹਿਲਾਂ ਡੰਡੇ ਦੇ ਨਾਲ, ਤੇ ਤੁਸੀਂ ਦੇਖਿਆ ਹੀ ਹੋਣਾ ਜਿਹੜਾ ਪਿਛਲੀਆਂ ਵੀਡੀਓ ਦੇ ਵਿੱਚ ਡੰਡੇ ਦੇ ਨਾਲ ਆਪਾਂ ਫੂਸ ਖਿਲਾਰ ਲਿਆ ਸੀ ਸਾਰਾ। ਖਿਲਾਰ ਕੇ ਤਾਂ ਹੁਣ ਆਪਾਂ ਲੱਗੇ ਆ ਤਵੀਆਂ ਮਾਰਨ ਵਿੱਚ, ਵੀ ਦੇਖ ਲੈਂਦੇ ਆ ਵੀ ਜੇ ਰੋਟਾਵੇਟਰ ਫਿਰ ਸੌਖਾ ਚੱਲੀ ਜਾਏਗਾ। ਹੁਣ ਪਾੜ ਪਾੜ ਆਪਾਂ ਵਿੱਚ ਤਵੀਆਂ ਦੀ ਲਾ ਕੇ ਦੇਖ ਲੈਂਦੇ ਆ, ਜੇ ਇਹ ਪ੍ਰੋਜੈਕਟ ਆਪਣਾ ਕਾਮਯਾਬ ਹੈ ਤਾਂ ਡੰਡੇ ਨਾਲ ਫੂਸ ਖਿਲਾਰ ਕੇ ਤੇ ਫਿਰ ਆਪਾਂ ਮਗਰੇ ਮਗਰ ਤਵੀਆਂ ਮਾਰ ਕੇ ਪਾੜ ਪਾੜ, ਜਦੇ ਹੀ ਫਿਰ ਦੂਜੇ ਗੇਅਰ 'ਚ ਪਾ ਕੇ ਤੇ ਫਿਰ ਆਪਾਂ ਰੋਟਾਵੇਟਰ ਘੁਮਾਈ ਜਾਵਾਂਗੇ ਉੱਤੇ। ਹੁਣ ਦੇਖਦੇ ਆਂ ਲੋਟ ਕਰਕੇ ਕਿਵੇਂ ਆਉਂਦਾ ਸਿਸਟਮ। ਤੇ ਤਵੀਆਂ ਲੱਗੀ ਜਾਂਦੀਆਂ ਨੇ ਵੈਸੇ, ਤੇ ਜ਼ਿਆਦਾਤਰ ਦਿੱਕਤ ਤਾਂ ਨਹੀਂ ਹੁੰਦੀ ਹੈਗੀ, ਦਿੱਕਤ ਤਾਂ ਉੱਥੇ ਆਉਂਦੀ ਜਿੱਥੇ ਫੂਸ ਦਾ ਗੋਲਾ ਜਿਹਾ ਆ ਜਾਂਦਾ। ਤੇ ਤਵੀਆਂ ਵਧੀਆ ਪੱਟੀ ਜਾਂਦੀਆਂ ਨੇ। ਵੈਸੇ ਕੋਈ ਬਹੁਤਾ ਵੱਡਾ ਇਸ਼ੂ ਵੀ ਨਹੀਂ ਹੈਗਾ, ਇੰਨਾ ਕੋਈ ਘਬਰਾਉਣ ਦੀ ਲੋੜ ਨਹੀਂ ਫੂਸ ਤੋਂ। ਜੇ ਆਪਾਂ ਸੁਪਰ ਸੀਡਰ ਦੇ ਨਾਲ ਕਣਕ ਬੀਜਣੀ ਹੈ ਨਾ, ਤੇ ਫੇਰ ਆਪਾਂ SMS ਵਾਲੀ ਮਸ਼ੀਨ ਦੇ ਨਾਲ ਵਢਾਈਏ ਜੀਰੀ, ਉਦੂੰ ਬਾਅਦ ਤਵੀਆਂ ਦੀ ਦੋਹਰ ਦੋਹਰ ਲਾ ਦਿਓ, ਚਾਹੇ ਪਾੜ ਪਾੜ ਲਾ ਦਿਓ। ਲਾ ਕੇ ਉਦੂੰ ਬਾਅਦ ਸਿੱਧਾ ਹੀ ਪਾਣੀ ਛੱਡ ਦਿਓ, ਬਾਅਦ ਚ ਸੁਪਰ ਸੀਡਰ ਨਾਲ ਕਣਕ ਬੀਜ ਦਿਓ ਤੇ ਐਡਾ ਕੋਈ ਮਸਲਾ ਨਹੀਂ ਹੈਗਾ ਫੂਸ ਦਾ ਵੀ ਫੂਸ ਵਿੱਚ ਨਾ ਰਲੇ। ਤੇ ਆਪਾਂ ਦੇਖਾਂਗੇ ਸਾਰੇ ਤਰ੍ਹਾਂ ਦੇ ਕਰਕੇ ਤਜਰਬੇ, ਜਿਹੜਾ ਤਜਰਬਾ ਪਾਸ ਹੋ ਗਿਆ ਫਿਰ ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਰਵਾਂਗੇ। ਬਾਕੀ ਆਪਾਂ ਜਿਵੇਂ ਵੀ ਆਪਣਾ ਸਿਸਟਮ ਚੱਲੀ ਜਾਂਦਾ ਪਿਆ, ਉਵੇਂ ਆਪਾਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰੀ ਜਾਵਾਂਗੇ। ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਬਲੌਗ ਦੇਖਿਆ ਕਰੋ। ਤੇ ਆ ਹੁਣ ਪਾੜ ਪਾੜ ਹੈਰੋਂ ਦੀ ਲੱਗੇ ਹੋਏ ਆ ਕੱਢਣ। ਤੇ ਜਦੋਂ ਇਹਨੂੰ ਆਪਾਂ ਪਾਣੀ ਲਾਤਾ, ਇਹਨੇ ਫਿਰ ਅੱਧ ਮੋਇਆ ਜਿਹਾ ਹੋ ਜਾਂਦਾ ਫੂਸ, ਫਿਰ ਅਗਲੀ ਵਾਰ ਸੁਪਰ ਸੀਡਰ ਦੇ ਵਿੱਚ ਫਸਦਾ ਨਹੀਂ ਹੈਗਾ। ਤੇ ਭਰਾਵੋ, ਜਿਹੜੇ ਤੇ ਹੈਗੇ ਨੇ ਰੇਸਲੇ ਖੇਤ, ਰਾਸ ਖੇਤ ਨੇ, ਉਹਨਾਂ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ ਆਉਂਦੀ। ਮੇਨ ਗੱਲ ਹੁੰਦੀ ਹੈ ਡਾਕਰ ਖੇਤਾਂ ਦੀ। ਡਾਕਰ ਖੇਤਾਂ ਦੇ ਵਿੱਚ ਦਿੱਕਤ ਜ਼ਿਆਦਾ ਆ ਜਾਂਦੀ ਹੁੰਦੀ ਹੈ ਕਈ ਵਾਰ, ਤੇ ਉਹਨਾਂ ਦੇ ਵਿੱਚ ਤਾਂ ਜ਼ਿਆਦਾਤਰ ਹੈਪੀ ਸੀਡਰ ਹੀ ਕਾਮਯਾਬ ਹੈ। ਆਪਾਂ ਡਾਕਰ ਖੇਤਾਂ ਦੇ ਵਿੱਚ ਕੋਸ਼ਿਸ਼ ਇਹੀ ਕਰਨੀ ਹੈ ਵੀ ਆਪਾਂ ਗੱਠਾ ਨਾ ਹੀ ਬਣਵਾਈਏ, ਆਪਾਂ ਉਹਦੇ ਵਿੱਚ ਹੈਪੀ ਸੀਡਰ ਦੇ ਨਾਲੇ ਕਣਕ ਬੀਜਾਂਗੇ। ਜੇ ਵਿੱਚ ਪੈੜਾਂ ਪੂੜਾਂ ਨਾ ਪਈਆਂ ਕੰਪੈਨ ਦੀਆਂ, ਕਈ ਵਾਰ ਪੈੜਾਂ ਪੂੜਾਂ ਪੈ ਜਾਂਦੀਆਂ, ਫਿਰ ਦਿੱਕਤ ਹੋ ਜਾਂਦੀ ਆ। ਦੇਖੋ, ਪਟਾਈ ਤਾਂ ਬੜੀ ਸੋਹਣੀ ਕਰਦੀਆਂ ਨੇ ਹੈਰੋਂ, ਕਿਉਂਕਿ ਵੀਡੀਓ ਦੇ ਵਿੱਚ ਕਲੀਅਰ ਨਹੀਂ ਦਿਸਦਾ ਹੈਗਾ, ਪਰ ਔਨ ਗਰਾਊਂਡ ਜੇ ਦੇਖੀਏ ਨਾ ਤੇ ਪਟਾਈ ਬੜੀ ਵਧੀਆ ਹੁੰਦੀ ਹੈ। ਜੇ ਹੁਣ ਇੰਨੀ ਇੰਨੀ ਪਟਾਈ ਕਰਕੇ ਤੇ ਸਿੱਧਾ ਪਾਣੀ ਲਾ ਦਈਏ ਤਾਂ ਮੇਰੇ ਹਿਸਾਬ ਨਾਲ ਸੁਪਰ ਸੀਡਰ ਦੇ ਨਾਲ ਕਣਕ ਬੜੇ ਵਧੀਆ ਬੀਜੀ ਜਾ ਸਕਦੀ ਹੈ। ਤੇ ਆ ਲਓ ਜੀ ਭਰਾਵੋ, ਆ ਹੁਣ ਕੱਢ ਕੱਢ ਕੇ ਪਾੜ, ਫਿਰ ਹੁਣ ਰੂਟਾਵੀਟਰ ਚਲਾਉਂਦੇ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ ਕਿਵੇਂ ਦੀ ਸਫਾਈ ਦਿੰਦਾ ਰੂਟਾਵੀਟਰ। ਤੇ ਪਾਉਣ ਨੂੰ ਤਾਂ ਆਪਾਂ ਸੁਪਰ ਸੀਡਰ ਵੀ ਪਾ ਲਈਏ ਮਗਰ, ਪਰ ਫਿਰ ਸੁਪਰ ਸੀਡਰ ਟਰੈਕਟਰ ਬਹੁਤਾ ਤੰਗ ਜਿਹਾ ਰਹਿੰਦਾ, ਅੱਗੋਂ ਵੇਟ ਭਾਰਾ ਹੋ ਜਾਂਦਾ, ਹੌਲਾ ਹੋ ਜਾਂਦਾ। ਰੂਟਾਵੀਟਰ ਦੇ ਆਪਾਂ ਬਲੇਡ ਜਿਹੜੇ ਨੇ, ਇਹ ਵੀ ਆਪਾਂ ਸੁਪਰ ਸੀਡਰ ਵਾਲੇ ਹੀ ਪਵਾਏ ਹੋਏ ਨੇ, ਜਿਹੜੇ ਚੌੜੇ ਬਲੇਡ ਅੱਜ ਕੱਲ੍ਹ ਹੁਣ ਆਉਂਦੇ ਨੇ ਪਏ ਸੁਪਰ ਸੀਡਰਾਂ ਨੂੰ। ਕਰੋ ਚੈੱਕ, ਆਪਾਂ ਇਹੀ ਪਵਾਏ ਹੋਏ ਨੇ। ਇਹ ਖੁੱਲ੍ਹੇ ਨੇ, ਖੁੱਲ੍ਹਿਆਂ ਹੋਣ ਕਰਕੇ ਨਾ ਫੂਸ ਵਿੱਚ ਗੂਲਾ ਜਿਹਾ ਨਹੀਂ ਲੱਗਦਾ ਹੈਗਾ, ਨਹੀਂ ਤਾਂ ਰੂਟਾਵੀਟਰ ਫੂਸ ਦੇ ਵਿੱਚ ਚੱਲਦਾ ਨਹੀਂ ਹੁੰਦਾ। ਇਹ ਬੜਾ ਵਧੀਆ ਆਪਣਾ ਚੱਲੀ ਜਾਂਦਾ, ਸਵੈਨ ਦਾ ਆਪਣਾ ਰੂਟਾਵੀਟਰ ਹੈ। ਤੇ ਆਹ ਹੁਣ ਆਪਾਂ ਕੱਢ ਕੇ ਪਾੜ ਪਾੜ ਤੇ ਹੁਣ ਰੂਟਾਵੀਟਰ ਆਪਾਂ ਚਲਾ ਕੇ ਦੇਖਦੇ ਆਂ, ਦਿਖਾਉਣਾ ਫਿਰ ਮੈਂ ਤੁਹਾਨੂੰ। ਮਿੱਟੀ ਤਾਂ ਬੜੀ ਪੱਟੀ ਹੋਈ ਆ, ਦੇਖੋ ਕਿੱਥੇ ਕਿੱਥੇ। ਆਹ ਦੇਖੋ, 4-4, 3-3, 4-4 ਇੰਚ ਪਲਾਉ ਜਿੰਨੀ ਪੱਟਤੀ ਹੈ ਹੈਰੋਂ ਨੇ ਮਿੱਟੀ, ਕਿਉਂਕਿ ਹੈਰੋਂ ਦੇ ਵੀ ਤਵੇ ਆਪਣੇ ਜਿਹੜੇ ਨੇ ਥੋੜ੍ਹੇ ਜਿਹੇ ਘਸੇ ਹੋਏ ਨੇ। 17 ਮਾਡਲ ਆਪਣੀ ਹੈਰੋਂ ਹੈ ਇਹ, ਜੰਡੂ ਵਾਲਿਆਂ ਦੀ। ਜੰਡੂ ਵਾਲਿਆਂ ਦੀ ਤਾਂ ਹੈਰੋਂ ਵੈਸੇ ਹੀ ਬੜੀ ਭਾਰੀ ਹੈ, 9-9 ਦੀ ਹੈਰੋਂ ਆਪਣੀ ਟਰੈਕਟਰ ਦੀ ਜਾਨ ਕੱਢਦੀ ਹੈ ਪੂਰੀ। ਤੇ ਆਹ ਚੀਜ਼ਾਂ ਵੇਖ ਕੇ ਇੱਕ ਵਾਰ ਤਾਂ ਦਿਲ ਕਰਦਾ ਹੁੰਦਾ ਵੀ ਐਵੇਂ ਡਰੀ ਜਾਂਦੇ ਆ ਫੂਸ ਤੋਂ। ਕੀ ਆ ਯਾਰ, ਫੂਸ ਫਾਸ ਦਾ ਐਡਾ ਕੋਈ ਰੌਲਾ ਨਹੀਂ ਹੈਗਾ ਭਰਾਵੋ। ਹਿੰਮਤ ਨਾ ਹਾਰਿਆ ਕਰੋ, ਦੱਬ ਕੇ ਰੱਖਿਆ ਕਰੋ ਕਿੱਲੀ। ਕੋਈ ਗੱਲ ਨਹੀਂ, ਇਸੇ ਨੂੰ ਜ਼ਿੰਦਗੀ ਕਹਿੰਦੇ ਨੇ, ਸਟਰਗਲ ਆ, ਕਰੀ ਜਾਓ, ਕੋਈ ਗੱਲ ਨਹੀਂ। ਇਹ ਖਰਚੇ ਦੀ ਪਰਵਾਹ ਨਾ ਕਰਿਆ ਕਰੋ ਯਾਰ, ਦਿੰਦਾ ਪਰਮਾਤਮਾ ਯਾਰ, ਸਭ ਕੁਝ ਹੋਈ ਜਾਂਦਾ ਯਾਰ। ਇੰਨਾ ਮਰੂ ਮਰੂ ਕਰਿਆ ਵੀ ਨਹੀਂ ਸਾਲਾ ਟਾਈਮ ਲੰਘਦਾ ਹੈਗਾ। ਦੱਬ ਕੇ ਰੱਖਿਆ ਕਰੋ ਕਿੱਲੀ, ਖੇਤੀ ਕਰਿਆ ਕਰੋ ਸ਼ੌਂਕ ਨਾਲ ਯਾਰ, ਕੁਛ ਨਹੀਂ ਹੁੰਦਾ, ਦੇਖੀ ਜਾਊਗੀ ਜੋ ਕੁਝ ਹੋਏਗਾ। ਲਓ ਜੀ ਭਰਾਵੋ, ਕਰਦੇ ਆਂ ਫਿਰ ਸ਼ੁਰੂਆਤ। ਲਓ ਜੀ ਭਰਾਵੋ, ਚੱਲਦਾ ਪਿਆ ਕੰਮ ਵਹਾਈ ਦਾ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਪਾੜ ਪਾੜ ਹੈਰੋਂ ਦੀ ਕੱਢ ਲਈ ਹੈ ਤੇ ਵਧੀਆ ਕੰਮ ਹੈ ਯਾਰ, ਕੋਈ ਇੰਨਾ ਡਰਨ ਦੀ ਲੋੜ ਨਹੀਂ ਹੈਗੀ। ਤੇ ਆਹ ਦੇਖ ਲਓ, ਹੁਣ ਪੂਰੀ ਐਨ ਵਧੀਆ ਸ਼ੱਕਰ ਬਣਾਈ ਜਾਂਦੇ ਪਏ। ਇਦੋਂ ਉੱਤੇ ਹੋਰ ਹੁਣ ਕੀ ਹੋਏਗਾ ਯਾਰ। ਐਨ ਵਿੱਚ ਮਿਕਸ ਕਰਤਾ ਇਹਨੇ ਤੇ ਜਦੋਂ ਇਹਨੂੰ ਹੁਣ ਪਾਣੀ ਲੱਗਿਆ, ਪਾਣੀ ਨੇ ਐਨ ਗਾਲ ਦੇਣਾ ਇਹਨੂੰ। ਬਾਕੀ ਭਰਾਵੋ, ਸੁੰਡੀ ਸਾਂਡੀ ਪੈਣ ਦਾ ਤਾਂ ਕੋਈ ਖਤਰਾ ਹੀ ਨਹੀਂ ਹੈਗਾ, ਕਿਉਂਕਿ ਇਹਨੇ ਗਲ ਜਾਣਾ ਬਿਲਕੁਲ ਤੇ ਸੁਪਰ ਸੀਡਰ ਨੇ ਥੱਲੇ ਦੱਬ ਦੇਣਾ। ਤੇ ਐਡਾ ਕੋਈ ਘਬਰਾਉਣ ਵਾਲੀ ਗੱਲ ਨਹੀਂ। ਹਾਂ, ਇਹ ਗੱਲ ਜ਼ਰੂਰ ਹੈ ਵੀ ਜੇ ਤੁਸੀਂ SMS ਲਾ ਕੇ ਕੰਬਾਈਨ ਨਾਲ ਵਢਾਓ ਨਾ, ਉਹ ਬੜਾ ਵਧੀਆ ਕੰਮ ਹੈ। ਤੇ ਉਹ ਵੀ ਮੈਂ ਦਿਖਾਵਾਂਗਾ। ਇੱਥੇ ਆਪਣੇ ਇੱਕ ਭਰਾ ਨੇ ਕਰਿਆ ਕੰਮ, SMS ਲਾ ਕੇ ਤੇ ਹੈਰੋਂ ਦੀ ਦੋਹਰ ਦੋਹਰ ਲਾਤੀ ਹੈ। ਮੈਂ ਕਹਿੰਦਾ ਵੀ ਮਲਾਈ ਬਣਾਤੀ ਹੈ, ਪਤਾ ਹੀ ਨਹੀਂ ਕਰਚੇ ਕਿੱਥੇ ਗਏ ਨੇ, ਕਿੱਥੇ ਨਹੀਂ। ਤੇ ਇਹ ਕੰਮ ਕਰਨਾ ਪੈਂਦਾ ਹੈ ਗਿੱਲੇ ਗਿੱਲੇ ਕਰਚਿਆਂ 'ਚ। ਜਦੋਂ ਲਾਣ ਸੁੱਕ ਜਾਂਦਾ ਨਾ, ਜਿਵੇਂ ਹੁਣ ਆਹ ਸਾਡੀ ਵੱਢੀ ਨੂੰ ਘੱਟੋ ਘੱਟ 3-4 ਦਿਨ ਹੋ ਗਏ, ਹੁਣ ਇਹ ਲਾਣ ਚੀੜਾ ਹੋ ਜਾਂਦਾ ਜਦੋਂ ਸੁੱਕ ਜਾਂਦਾ। ਤੇ ਉਧਰ ਮੈਂ ਗਿੱਲੇ ਗਿੱਲੇ ਦੇ ਵਿੱਚ ਰੋਟਾਵੀਟਰ ਚਲਾਇਆ ਸੀ ਤਾਂ ਮੈਂ ਫੂਸ ਵੀ ਨਹੀਂ ਖਿਲਾਰਿਆ ਵਿੱਚ ਤੇ ਐਵੇਂ ਹੀ ਚਲਾਤਾ ਤੇ ਉਹਨੇ ਰੋਟਾਵੀਟਰ ਨੇ ਸਾਰਾ ਫੂਸ ਵਿੱਚ ਦੱਬਤਾ। ਉੱਥੇ ਸਫਾਈ ਬੜੀ ਆਈ ਹੈ। ਤੇ ਆਹ ਦੇਖ ਲਓ ਭਰਾਵੋ, ਇਦੋਂ ਹੁਣ ਉੱਤੇ ਕੀ ਸਫਾਈ ਹੋਏਗੀ। ਬੜਾ ਵਧੀਆ ਕੰਮ ਹੈ ਇਹ, ਕੋਈ ਇੰਨਾ ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ। ਤੇ ਭਰਾਵੋ, ਸੁੰਡੀ ਸਾਂਡੀ ਇੰਨਾ ਨਹੀਂ ਡਰਨ ਦੀ ਲੋੜ ਵੀ ਸੁੰਡੀ ਨਹੀਂ ਪੈਂਦੀ, ਕਿਉਂਕਿ ਥੋੜ੍ਹਾ ਜਿਹਾ ਪਾਣੀ ਦੀ ਗੌਰ ਰੱਖਿਓ। ਸੁਪਰ ਸੀਡਰ ਵਾਲੀ ਖੇਤਾਂ ਨੂੰ ਪਾਣੀ ਜਿਹੜਾ ਏ ਟਾਈਮ ਤੇ ਲਾ ਦਿਓ, 22-23 ਦਿਨਾਂ ਦੇ ਉੱਤੇ ਪਾਣੀ ਲਾ ਜ਼ਰੂਰ ਦਿਓ, ਫੇਰ ਸੁੰਡੀ ਨਹੀਂ ਪੈਂਦੀ ਹੈਗੀ। ਜੇ ਬਾਈ ਚਾਂਸ ਕੋਈ ਸ਼ਿਕਾਇਤ ਲੱਗਦੀ ਵੀ ਹੈ, ਖੇਤਾਂ 'ਚ ਘੁੰਮਦੇ ਫਿਰਦੇ ਰਵੋ, ਜੇ ਸ਼ਿਕਾਇਤ ਲੱਗਦੀ ਵੀ ਹੈ ਤਾਂ ਕਲੋਰੋ ਜ਼ਰੂਰ ਪਾ ਦਿਓ, 20% ਵਾਲੀ ਕਲੋਰੋ ਪਾ ਦਿਓ, ਤਾਂ ਮੈਂ ਕਹਿੰਦਾ ਮਤਲਬ ਹੀ ਨਹੀਂ ਕਿ ਸੁੰਡੀ ਆਪਣੇ ਝੋਨੇ ਨੂੰ ਲੱਗ ਜਾਵੇ। ਤੇ ਇਹ ਬਹੁਤਾ ਕੋਈ ਗੱਲਬਾਤ ਨਹੀਂ, ਸੁੰਡੀ ਉੱਥੇ ਪੈਂਦੀ ਹੈ ਵੀ ਜਿਹੜਾ ਆਪਾਂ ਇਹ ਲਾਣ ਹੈ, ਮਤਲਬ ਇਹਦਾ ਪਰਾਲੀ ਦਾ, ਜਦੋਂ ਇਹਨੂੰ ਸੁਪਰ ਸੀਡਰ ਦੇ ਨਾਲ ਆਪਾਂ ਪਹਿਲੀ ਵਾਰ ਦੱਬਦੇ ਆ ਨਾ ਥੱਲੇ, ਫੇਰ ਸੁੰਡੀ ਜ਼ਰੂਰ ਪੈਣ ਦਾ ਜ਼ਿਆਦਾ ਖਤਰਾ ਹੋ ਜਾਂਦਾ, ਕਿਉਂਕਿ ਲਾਣ ਉਦੋਂ ਹਰਾ ਹੁੰਦਾ ਤੇ ਥੱਲੇ ਦੱਬਿਆ ਜਾਂਦਾ। ਤੇ ਜਦੋਂ ਭਰਾਵੋ ਇਹ ਜਿਹੜਾ ਲਾਂਗਾ ਏ, ਆਪਾਂ ਹੁਣ ਇਹਨੂੰ ਥੱਲੇ ਦੱਬਤਾ, ਥੱਲੇ ਦੱਬ ਕੇ ਤੇ ਆਪਾਂ ਇਹਦੀ ਰੌਣੀ ਕਰ ਦੇਣੀ ਹੈ। ਰੌਣੀ ਕਰਨ ਦੇ ਨਾਲ ਕੀ ਹੋਣਾ, ਇਹਨੇ ਗਲ ਜਾਣਾ।
ਤੇ ਜਦੋਂ ਪਰਾਲੀ ਗਲ ਜਾਂਦੀ ਹੈ ਨਾ, ਗਲੀ ਪਰਾਲੀ ਦੇ ਵਿੱਚ ਸੁੰਡੀ ਘੱਟ ਪੈਂਦੀ ਹੁੰਦੀ ਹੈ। ਤੇ ਜਦੋਂ ਆ ਪਰਾਲੀ ਹਰੀ ਹੈ ਨਾ, ਹਰੀ ਪਰਾਲੀ ਦੇ ਵਿੱਚ ਸੁੰਡੀ ਜ਼ਰੂਰ ਪੈ ਜਾਂਦੀ ਹੈ, ਇਹ ਗੱਲ ਆਪਾਂ ਮੰਨਣ ਵਾਲੀ ਹੈ। ਪਰ ਭਰਾਵੋ, ਜਦੋਂ ਲਾਂਗਾ ਇਹ ਸੁੱਕ ਜਾਂਦਾ ਹੈ ਨਾ ਤੇ ਗਲ ਜਾਂਦਾ, ਸੌਰੀ, ਜਦੋਂ ਹੁਣ ਆਪਾਂ ਪਾਣੀ ਲਾ ਦੇਣ ਦੀ ਰੌਣੀ ਕਰ ਦੇਣੀ ਹੈ। ਖੇਤ ਬੇਸ਼ੱਕ ਗਿੱਲੇ ਨੇ, ਆਪਾਂ ਕਣਕ ਬੀਜਣ ਦੀ ਕਾਹਲੀ ਨਹੀਂ ਕਰਦੇ। ਖੇਤ ਬੇਸ਼ੱਕ ਗਿੱਲੇ ਨੇ, ਆਪਾਂ ਹੁਣ ਇਹਨੂੰ ਪਾਣੀ ਲਾ ਦੇਣਾ। ਜਦੋਂ ਇਹਨੇ ਗਲ ਗਿਆ ਤੇ ਦੁਬਾਰਾ ਜਦੋਂ ਆਪਾਂ ਸੁਪਰ ਸੀਡਰ ਦੇ ਨਾਲ 10 ਕੁ ਦਿਨਾਂ ਬਾਅਦ ਕਣਕ ਬੀਜਣੀ ਹੈ, ਤਾਂ ਇਹਨੇ ਐਨ ਮਲਾਈ ਬਣਾ ਦੇਣਾ ਫੂਸ ਨੂੰ। ਤੇ ਫਿਰ ਸੁੰਡੀ ਸੰਡੀ ਦਾ ਤਾਂ ਫਿਰ ਮਸਲਾ ਹੀ ਨਹੀਂ ਹੈਗਾ। ਸੁੰਡੀ ਪੈਂਦੀ ਹੈ ਉਹਦੇ ਵਿੱਚ ਜਿਹੜੀ ਇਹਦੀ ਨਾਲੀ, ਕਰਚਿਆਂ ਦੀ ਜਿਹੜੀ ਨਾਲੀ ਹੁੰਦੀ ਹੈ ਨਾ, ਜਦੋਂ ਨਾਲੀ ਸਾਬਤ ਰਹਿ ਜਾਂਦੀ ਹੈ ਤੇ ਉਹ ਨਾਲੀ ਦੇ ਵਿੱਚ ਸੁੰਡੀ ਪੈਂਦੀ ਹੁੰਦੀ ਹੈ, ਵੀ ਨਾ ਕਿ ਫੂਸ ਨੂੰ ਸੁੰਡੀ ਪੈਂਦੀ ਹੈ। ਫੂਸ ਨੂੰ ਕਦੇ ਸੁੰਡੀ ਨਹੀਂ ਪੈਂਦੀ ਹੈਗੀ। ਤੇ ਸੁੰਡੀ ਪਏਗੀ ਵੀ ਜਦੋਂ ਕਰਚੇ ਹਰੇ ਹੁੰਦੇ ਨੇ। ਤੇ ਭਰਾਵੋ, ਐਡਾ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਆਪਾਂ ਲੱਗੇ ਹੋਏ ਆ ਵਾਹੁਣ, ਜਿੰਨਾ ਕੁ ਵੀ ਆਪਣੇ ਕੋਲ ਵਾਹਿਆ ਜਾਂਦਾ ਤੇ ਉਨਾ ਕੁ ਆਪਾਂ ਵਾਹੀ ਜਾਂਦੇ ਆ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਨਾਲ ਕੰਮ ਜ਼ਿਆਦਾ ਏ। ਹੁਣ ਇੰਨਾ ਆਪਾਂ ਰਲਾ ਵੀ ਨਹੀਂ ਸਕਦੇ, ਕਿਉਂਕਿ ਟਾਈਮ ਵੀ ਬੜਾ ਚਾਹੀਦਾ, ਝੋਨਾ ਵੀ ਵਢਾਉਣਾ ਹੁੰਦਾ, ਸਾਰੇ ਕੰਮ ਦੇਖਣੇ ਹੁੰਦੇ ਨੇ, ਗੰਨਾ ਗੁੰਨਾ ਵੀ ਲਾਉਣਾ ਏ। ਤੇ ਫਿਰ ਇੰਨੇ ਸਾਰੇ ਕੰਮ ਕਰਨੇ ਵੀ ਆਪਾਂ ਘੱਟੋ ਘੱਟ ਵੀ ਇਹੀ 15-20 ਮਹੀਨੇ ਦੇ ਵਿੱਚ ਵਿੱਚ ਆਪਾਂ ਕਰਨੇ ਹੁੰਦੇ ਨੇ ਸਾਰੇ, ਹਨਾ, ਕਣਕ ਵੀ ਬੀਜਣੀ ਹੈ। ਤੇ ਤਾਂ ਕਰਕੇ ਕਹਿੰਦਾ ਵੀ ਜਿੰਨਾ ਕੁ ਕੰਮ ਜਿਹੜਾ ਜਿਹੜਾ ਹਿਸਾਬ ਦਾ ਲੋਟ ਆਈ ਜਾਂਦਾ ਭਰਾਵੋ, ਕਰੀ ਜਾਵੋ। ਤੇ ਕੋਸ਼ਿਸ਼ ਕਰੋ ਵੀ ਅੱਗ ਜੇ ਨਾ ਹੀ ਲੱਗੇ ਤਾਂ ਚੰਗੀ ਗੱਲ ਹੈ, ਕਿਉਂਕਿ ਜੇ ਹੁਣ ਅੱਗ ਲੱਗ ਗਈ, ਪਰਚਾ ਹੋ ਗਿਆ ਤਾਂ 30,000 ਰੁਪਏ ਜੁਰਮਾਨਾ ਹੋ ਗਿਆ ਯਾਰ, ਉਹਦੇ ਨਾਲ ਤਾਂ ਤੇਲ ਫੂਕਣਾ ਚੰਗਾ ਏ, ਹਨਾ। ਤੇ ਲਓ ਜੀ ਭਰਾਵੋ, ਕਰਦੇ ਹਾਂ ਵੀਡੀਓ the and. ਵੱਧ ਤੋਂ ਵੱਧ ਬਲੌਗ ਦੇਖਿਆ ਕਰੋ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।